ਹੁਣ ਦੁਨੀਆ ਦੇ ਅੰਦਰ ਜਦੋਂ ਆਪਾਂ ਝਾਤ ਮਾਰਦੇ ਆਂ ਤੇ ਜਿਹੜਾ ਗਰੀਬ ਹੈ ਨਾ, ਉਹ ਅਮੀਰ ਦੇ ਅੱਗੇ ਝੁਕਦਾ ਏ। ਜਿਹੜਾ ਨਿਤਾਣਾ ਏ ਉਹ ਸਤਾਣੇ ਦੇ ਅੱਗੇ ਝੁਕਦਾ ਏ। ਗਰਜਮੰਦ ਗਰਜ ਪੂਰਤੀ ਕਰਨ ਵਾਲੇ ਦੇ ਅੱਗੇ ਝੁਕਦਾ ਏ। ਜਿਹੜੀ ਪਰਜਾ ਏ ਉਹ ਰਾਜੇ ਦੇ ਅੱਗੇ ਝੁਕਦੀ ਹੈ। ਤਕੜਾ ਜਿਹੜਾ ਹੈ ਉਹਦੇ ਅੱਗੇ ਜਿਹੜਾ ਨਿਮਾਣਾ ਹੈ, ਬਲਹੀਣ ਹੈ, ਉਹ ਝੁਕਦਾ ਏ। ਅਧਿਆਤਮਿਕ ਤੌਰ ਤੇ ਵੀ ਆਪਾਂ ਵੇਖਦੇ ਹਾਂ, ਮਨੁੱਖ ਦਾਤਾਂ ਲੈਣ ਵਾਸਤੇ ਕਿਸੇ ਨਾ ਕਿਸੇ ਅੱਗੇ ਝੁਕਦਾ ਏ। ਪਰ ਦੁਨੀਆ ਦੇ ਅੰਦਰ ਇਹ ਕਦੀ ਨਹੀਂ ਹੋਇਆ ਕਿ ਅਮੀਰ ਗਰੀਬ ਦੇ ਅੱਗੇ ਝੁਕੇ, ਸਤਾਣਾ ਨਿਤਾਣੇ ਦੇ ਅੱਗੇ ਝੁਕੇ, ਰਾਜਾ ਪਰਜੇ ਦੇ ਅੱਗੇ ਝੁਕੇ, ਕਦੀ ਨਹੀਂ ਇਹ ਹੋਇਆ। ਜਿਹਦੇ ਕੋਲੋਂ ਲੋੜ ਪੂਰੀ ਹੋਣੀ ਹੈ ਉਹ ਲੋੜਵੰਦ ਦੇ ਅੱਗੇ ਝੁਕੇ, ਕਦੀ ਨਹੀਂ ਹੋਇਆ। ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਦੁਨੀਆ ਦੇ ਅੰਦਰ ਭਾਵੇਂ ਕੋਈ ਅਮੀਰ ਹੋਵੇ, ਭਾਵੇਂ ਕੋਈ ਗਰੀਬ ਹੋਵੇ, ਭਾਵੇਂ ਕੋਈ ਤਾਕਤ ਹੋਵੇ, ਭਾਵੇਂ ਨਿਮਾਣਾ ਹੋਵੇ, ਕੋਈ ਰਾਜਾ ਹੋਵੇ, ਕੋਈ ਪਰਜਾ ਹੋਵੇ, ਉਹ ਹਰੇਕ ਕੋਈ ਪਰਮੇਸ਼ਰ ਦੇ ਅੱਗੇ ਝੁਕਦਾ ਹੈ। ਝੁਕਣਾ ਪੈਂਦਾ ਕਿ ਸਭ ਤੋਂ ਵੱਡਾ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਤੂੰ ਵੀ ਉਸ ਮਾਲਕ ਦੇ ਅੱਗੇ ਝੁਕ, ਉਹਨੂੰ ਆਦੇਸ਼ ਕਰ, ਉਹਨੂੰ ਬੰਦਨਾ ਕਰ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਉਸ ਮਾਲਕ ਨੂੰ ਨਮਸਕਾਰ ਕਰ। ਬੰਦਨਾ ਦਾ ਮਤਲਬ ਨਮਸਕਾਰ ਕਰ, ਕਿਉਂਕਿ ਉਹਨੂੰ ਨਮਸਕਾਰ ਕੀਤਿਆਂ ਸਤਿਗੁਰ ਕਹਿਣ ਲੱਗੇ ਤੇਰੇ ਅੰਦਰ ਵੀ ਨਿਮਰਤਾ ਆਵੇਗੀ। ਕਰ ਡੰਡੌਤ ਪੁੰਨ ਵੱਡਾ ਹੈ। ਸੋਹਿਲਾ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਰੋਜ਼ ਅਸੀਂ ਪੜ੍ਹਦੇ ਹਾਂ। ਸਤਿਗੁਰ ਮਹਾਰਾਜ ਕਹਿਣ ਲੱਗੇ, ਬੜੇ ਵੱਡਾ ਪੁੰਨ ਹੈ ਜੇ ਤੂੰ ਆਪਣੇ ਹੱਥ ਜੋੜ ਕੇ ਤੇ ਡੰਡੌਤ ਕਰਕੇ ਉਸ ਦੇ ਅੱਗੇ ਝੁਕ ਜਾਵੇਂਗਾ। ਕਰ ਡੰਡੌਤ ਪੁੰਨ ਵੱਡਾ ਹੈ, ਇਹ ਬੜਾ ਵੱਡਾ ਪੁੰਨ ਹੈ, ਕਿਉਂਕਿ ਤੂੰ ਵੱਡਾ ਹੋ ਜਾਏਗਾ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਉਸ ਦੇ ਅੱਗੇ ਝੁਕ, ਆਦੇਸ਼ ਤਿਸੇ ਆਦੇਸ਼, ਆਦ ਅੰਤ ਤੇਰਾ ਕਿਨੇ ਨਾ ਪਾਇਆ, ਕਰ ਕਰ ਦੇਖੇ ਵੇਸ। ਆਦੇਸ਼ ਦਾ ਮਤਲਬ ਵੀ ਹੁੰਦਾ ਨਮਸਕਾਰ ਕਰਨੀ, ਉਹਦੇ ਅੱਗੇ ਝੁਕਣਾ। ਸਤਿਗੁਰ ਮਹਾਰਾਜ ਕਹਿਣ ਲੱਗੇ, ਉਹਨੂੰ ਆਦੇਸ਼, ਉਹਨੂੰ ਨਮਸਕਾਰ ਕਰ। ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਆਦੇਸ਼ ਤਿਸੇ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਉਸ ਮਾਲਕ ਨੂੰ ਆਦੇਸ਼ ਨਮਸਕਾਰ ਕਰ ਜਿਹੜਾ ਆਰੰਭ ਦੇ ਵਿੱਚ ਵੀ ਸੀ। ਆਦ ਅਨੀਲ ਜਿਹੜਾ ਰੰਗ ਰਹਿਤ ਹੈ, ਆਦ ਅਨੀਲ ਅਨਾਦ ਅਨਾਹਤ ਜੋ ਨਾਸ਼ ਰਹਿਤ ਹੈ, ਜੁਗ ਜੁਗ ਏਕੋ ਵੇਸ।
ਤੇ ਉਹ ਸਦਾ ਇੱਕੋ ਜਿਹਾ ਰਹਿੰਦਾ ਹੈ, ਉਹਦੇ ਵਿੱਚ ਤਬਦੀਲੀ ਨਹੀਂ ਆਉਂਦੀ। ਉਹ ਬਚਪਨ, ਜਵਾਨੀ ਤੇ ਬੁਢੇਪੇ ਵਿੱਚ ਨਹੀਂ ਆਉਂਦਾ, ਉਹ ਸਦੀਵੀ ਹੈ। ਸਤਿਗੁਰ ਕਹਿਣ ਲੱਗੇ ਉਸ ਮਾਲਕ ਨੂੰ ਆਦੇਸ਼ ਕਰ, ਬੰਦਨਾ ਕਰ। ਉਹਦੇ ਨਾਲ ਜੁੜਨ ਦੇ ਨਾਲ, ਉਹਨੂੰ ਨਮਸਕਾਰ ਕਰਨ ਦੇ ਨਾਲ ਹੋਵੇਗਾ ਕੀ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਹਰ ਸਿਉ ਜੁਰੇ ਤਾਂ ਸਭ ਕੋ ਮੀਤ। ਜੇ ਤੂੰ ਮਾਲਕ ਦੇ ਨਾਲ ਜੁੜ ਗਿਆ, ਯਾਦ ਰੱਖੀ ਫਿਰ ਤੇਰੇ ਕੋਈ ਦੁਸ਼ਮਣ ਨਹੀਂ ਰਹਿ ਜਾਵਣਗੇ। ਸਭ ਕੋ ਮੀਤ, ਮੀਤ ਦਾ ਮਤਲਬ ਮਿੱਤਰ। ਫਿਰ ਹਰੇਕ ਕੋਈ ਤੈਨੂੰ ਮਿੱਤਰ ਦਿਖਾਈ ਦੇਵੇਗਾ। ਹਰ ਸਿਉ ਜੁਰੇ ਤਾਂ ਸਭ ਕੋ ਮੀਤ, ਹਰ ਸਿਉ ਜੁਰੇ ਤਾਂ ਨਿਹਚਲ ਚੀਤ। ਤੇਰਾ ਮਨ ਜਿਹੜਾ ਬੜਾ ਭਟਕਦਾ ਹੈ ਨਾ, ਬੜੇ ਤੌਖਲੇ ਵਿੱਚ ਹੈ, ਬੜੇ ਡਰ ਦੇ ਵਿੱਚ ਹੈ, ਮੇਰਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੇਰਾ ਮਨ ਟਿਕਾਣੇ ਵਿੱਚ ਆ ਜਾਏਗਾ, ਡੋਲੇਗਾ ਨਹੀਂ। ਹਰ ਸਿਉ ਜੁਰੇ ਨਾ ਵਿਆਪੇ ਕਾੜਾ, ਹਰ ਸਿਉ ਜੁਰੇ ਤਾਂ ਹੋਏ ਨਿਸਤਾਰਾ। ਤੈਨੂੰ ਕੋਈ ਡਰ ਵੀ ਨਹੀਂ ਰਹੇਗਾ, ਤੇਰੇ ਜੀ ਦਾ ਨਿਸਤਾਰਾ ਹੋ ਜਾਏਗਾ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਤੂੰ ਉਸ ਮਾਲਕ ਦੇ ਨਾਲ ਜੁੜ ਜਾ, ਪਰਮੇਸ਼ਰ ਦੇ ਨਾਲ ਜੁੜ ਜਾ, ਉਹਦੇ ਨਾਲ ਜੁੜਿਆ ਹੀ ਤੇਰਾ ਪਾਰ ਉਤਾਰਾ ਹੋਣਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਬੰਨ। ਉਹਦੇ ਨਾਲ ਜੁੜਿਆ ਹੀ ਜੀਵਨ ਦੇ ਅੰਦਰ ਆਨੰਦ ਹੈ। ਜਦੋਂ ਅਸੀਂ ਚੁਗਿਰਦੇ ਵੱਲ ਝਾਤ ਮਾਰਦੇ ਹਾਂ, ਹਰੇਕ ਕੋਈ ਚੀਜ਼ ਆਪਣੇ ਮੂਲ ਦੇ ਨਾਲ ਜੁੜੀ ਹੋਈ ਹੈ ਤੇ ਉਹ ਪ੍ਰਫੁੱਲਤ ਹੈ। ਆਪਾਂ ਪੱਤੇ ਨੂੰ ਵੇਖਦੇ ਹਾਂ, ਉਹ ਟਾਹਣੀ ਦੇ ਨਾਲ ਜੁੜਿਆ ਹੋਇਆ ਹੈ। ਉਹ ਪੱਤਾ ਟਾਹਣੀ ਦੇ ਨਾਲ ਜੁੜ ਕੇ ਹਰਾ ਭਰਿਆ ਆਕਸੀਜਨ ਦਿੰਦਾ ਏ, ਆਪ ਵੀ ਖੇੜੇ ਵਿੱਚ ਹੈ, ਮਨੁੱਖਤਾ ਦੇ ਵਾਸਤੇ ਪਰ ਉਪਕਾਰ ਵੀ ਕਰਦਾ ਏ, ਆਕਸੀਜਨ ਦਿੰਦਾ ਏ। ਪਰ ਉਹੀ ਪੱਤਾ ਟਾਹਣੀ ਦੇ ਨਾਲੋਂ ਟੁੱਟ ਗਿਆ, ਹੁਣ ਆਪ ਵੀ ਸੁੱਕ ਕੇ ਧਰਤੀ ਦੇ ਉੱਤੇ ਡਿੱਗ ਪਿਆ, ਉਹਦੇ ਵਿੱਚੋਂ ਆਕਸੀਜਨ ਵੀ ਨਹੀਂ ਮਿਲਦੀ ਤੇ ਪਰ ਉਪਕਾਰ ਉਹ ਵੀ ਖਤਮ ਹੋ ਗਿਆ, ਉਹ ਵੀ ਜਾਂਦਾ ਲੱਗਿਆ। ਫੁੱਲ ਹੈ, ਉਹ ਟਾਹਣੀ ਦੇ ਨਾਲ ਜੁੜਿਆ ਹੋਇਆ ਹੈ, ਸੁਗੰਧੀ ਦੇ ਰਿਹਾ ਹੈ, ਲੋਕ ਉਹਦੇ ਕੋਲ ਜਾਂਦੇ ਨੇ। ਉਹੀ ਫੁੱਲ ਟਾਹਣੀ ਦੇ ਨਾਲੋਂ ਟੁੱਟ ਗਿਆ, ਉਹ ਤੋਂ ਵਿਛੜ ਗਿਆ, ਆਪ ਵੀ ਸੁੱਕ ਗਿਆ, ਉਹਦੇ ਵਿੱਚੋਂ ਸੁਗੰਧੀ ਉਹ ਵੀ ਖਤਮ ਹੋ ਗਈ। ਹੁਣ ਉਹਦੇ ਕੋਲ ਲੋਕ ਨਹੀਂ ਜਾਂਦੇ, ਕਿਉਂਕਿ ਸੁੱਕਾ ਹੋਇਆ ਫੁੱਲ ਸੁਗੰਧੀ ਨਹੀਂ ਦਿੰਦਾ, ਪਰ ਉਪਕਾਰ ਉਹ ਵੀ ਖਤਮ ਹੋ ਗਿਆ। ਪਾਣੀ ਸਮੁੰਦਰ ਦੇ ਵਿੱਚ ਹੈ, ਆਪਣੇ ਕਿਸੇ ਵਗਦੇ ਹੋਏ ਵੇਗ ਦੇ ਨਾਲ ਜੁੜਿਆ ਹੋਇਆ ਹੈ। ਪਾਣੀ ਦੇ ਵਿੱਚ ਨਿਰਮਲਤਾ ਹੈ, ਤਾਜ਼ਗੀ ਹੈ, ਪਰ ਉਹੀ ਪਾਣੀ ਕਿਸੇ ਕਾਰਨ ਵਗਦੇ ਹੋਏ ਵੇਗ ਦੇ ਨਾਲੋਂ ਵਿਛੜ ਜਾਵੇ, ਤੇ ਉਹਦੇ ਵਿੱਚ ਸੜਿਆਨ ਪੈਦਾ ਹੋ ਜਾਂਦੀ। ਤੁਸੀਂ ਆਮ ਪਿੰਡਾਂ ਦੇ ਵਿੱਚ ਛੱਪੜ ਵੇਖਦੇ ਹੋ, ਉਹ ਛੱਪੜ ਬਹੁਤੀ ਵਾਰੀ ਬਦਬੂ ਮਾਰਦੇ ਨੇ। ਕਿਉਂ? ਕਿਉਂਕਿ ਵਗਦੇ ਹੋਏ ਪਾਣੀ ਦੇ ਨਾਲ ਉਸ ਪਾਣੀ ਦਾ ਸੰਬੰਧ ਟੁੱਟਿਆ ਹੋਇਆ ਹੈ, ਜਿਹਦਾ ਕਾਰਨ ਇਹ ਹੈ ਕਿ ਉਹਦੇ ਅੰਦਰ ਸੜਿਆਂਦ ਪੈਦਾ ਹੋ ਜਾਂਦੀ ਹੈ। ਤੇ ਸਤਿਗੁਰ ਮਹਾਰਾਜ ਇਹੀ ਗੱਲ ਸਾਨੂੰ ਸਮਝਾਉਣਾ ਕਰਦੇ ਨੇ ਵੀ ਮਾਲਕ ਪਰਮੇਸ਼ਰ ਦੇ ਨਾਲ ਜੁੜਿਆ ਤੇਰੇ ਅੰਦਰ ਵੀ ਗੁਣਾਂ ਦਾ ਲਗਾਤਾਰ ਆਉਣਾ ਬਣਿਆ ਰਹੇਗਾ, ਤੇ ਜੇ ਤੂੰ ਪਰਮੇਸ਼ਰ ਦੇ ਨਾਲ ਟੁੱਟ ਗਿਆ ਤੇ ਫਿਰ ਯਾਦ ਰੱਖੀ ਤੇਰੇ ਅੰਦਰੋਂ ਗੁਣ ਆਉਣੇ ਬੰਦ ਹੋ ਜਾਵਣਗੇ ਤੇ ਪਰਤ ਕੇ ਤੇਰੇ ਅੰਦਰ ਬੁਰਿਆਈਆਂ ਪੈਦਾ ਹੋ ਜਾਵਣਗੀਆਂ। ਤੇ ਬੁਰਿਆਈਆਂ ਜਿਹੜੀਆਂ ਨੇ ਉਹ ਮਨੁੱਖ ਦੇ ਅੰਦਰ ਜਦੋਂ ਵੀ ਆਉਂਦੀਆਂ ਨੇ ਤੇ ਜਿੱਥੇ ਸਮਾਜ ਨੂੰ ਗੰਧਲਾ ਕਰਦੀਆਂ ਨੇ, ਉੱਥੇ ਮਨੁੱਖ ਦਾ ਆਪਣਾ ਜੀਵਨ ਵੀ ਜਿਹੜਾ ਹੈ ਉਹ ਨੀਵੇਂ ਪੱਧਰ ਦੇ ਉੱਤੇ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਉਸ ਸਭ ਤੋਂ ਵੱਡੇ ਪਰਮੇਸ਼ਰ ਜੇਠ ਦੇ ਨਾਲ ਜੁੜਨਾ ਕਰ, ਜਿਹਦੇ ਅੱਗੇ ਸਾਰੇ ਹੀ ਝੁਕਦੇ ਨੇ, ਸਾਰੇ ਹੀ ਨਮਸਕਾਰ ਕਰਦੇ ਨੇ। ਤੇ ਅਗਲੀ ਪੰਕਤੀ ਵਿੱਚ ਸਤਿਗੁਰ ਕਹਿੰਦੇ ਨੇ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਉਸ ਸੱਜਣ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ, ਉਹਦੇ ਪੱਲੇ ਦੇ ਨਾਲ ਲੱਗਿਆ ਹੋਇਆ, ਫਿਰ ਸਤਿਗੁਰ ਮਹਾਰਾਜ ਕਹਿਣ ਲੱਗੇ ਵਿਕਾਰਾਂ ਰੂਪੀ ਜੰਮ ਜਿਹੜੇ ਨੇ ਨਾ, ਉਹ ਵਿਕਾਰਾਂ ਰੂਪੀ ਜੰਮ ਫਿਰ ਤੈਨੂੰ ਬੰਨ ਕੇ ਨਹੀਂ ਲਿਜਾ ਸਕਦੇ। ਕਿਉਂ ਨਹੀਂ ਲਿਜਾ ਸਕਦੇ? ਕਿਉਂਕਿ ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਕਹਿੰਦੇ ਨੇ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਾ ਛੁੱਟੇ ਨਿਕਟ ਨਾ ਜਾਇਓ ਦੂਤ। ਜਿੱਥੇ ਮਾਲਕ ਦੀ ਸਿਫਤ ਹੁੰਦੀ ਹੈ, ਪਰਮੇਸ਼ਰ ਦੀ ਇਬਾਦਤ ਕਰਨ ਵਾਲੇ ਲੋਕ ਨੇ, ਸਤਿਗੁਰੂ ਮਹਾਰਾਜ ਕਹਿਣ ਲੱਗੇ ਉੱਥੇ ਜਮਾਂ ਨੂੰ ਵੀ ਜਾਣ ਦੀ ਆਗਿਆ ਨਹੀਂ ਹੈ। ਜੇ ਜੰਮ ਜਾਂਦੇ ਨੇ ਤੇ ਉਹ ਵੀ ਬੰਨੇ ਜਾਂਦੇ ਨੇ, ਉਹ ਵੀ ਛੁੱਟਦੇ ਨਹੀਂ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਜੰਮ ਜਿਹੜੇ ਨੇ ਵਿਕਾਰਾਂ ਰੂਪੀ ਜੰਮ, ਉਹ ਵੀ ਤੈਨੂੰ ਬੰਨ ਕੇ ਨਹੀਂ ਲਿਜਾ ਸਕਣਗੇ, ਉਤੋਂ ਵੀ ਤੇਰਾ ਛੁਟਕਾਰਾ ਹੋ ਜਾਏਗਾ ਜਦੋਂ ਤੂੰ ਪਰਮੇਸ਼ਰ ਦੇ ਨਾਲ ਜੁੜ ਗਿਆ। ਪਰਮੇਸ਼ਰ ਦੇ ਨਾਲ ਜੁੜਿਆ ਜੀਵਨ ਦੇ ਵਿੱਚ ਕੀ ਤਬਦੀਲੀ ਆਉਂਦੀ ਹੈ, ਆਪਾਂ ਇੱਥੋਂ ਅੱਗੇ ਵਿਚਾਰ ਫਿਰ ਆਰੰਭ ਕਰਾਂਗੇ। ਆਓ ਇੱਕ ਵਾਰ ਸਿੰਘ ਸਾਹਿਬ ਪਾਸੋਂ ਆਪਾਂ ਅੱਜ ਦੇ ਪਾਵਨ ਮਹੀਨੇ ਦਾ ਉਪਦੇਸ਼ ਆਪਾਂ ਸਰਵਣ ਕਰੀਏ ਜੀ।